ये है ग्यारह हज़ार प्लस जी एस टी।
ਓਕੇ, ਲਓ,
ये पीस काउंटिंग है सर। ये पीस काउंटिंग।
ਓਕੇ। ਅੱਛਾ, ਪੀਸ ਕਾਊਂਟਿੰਗ ਆ ਗਿਆ ਹੈ, ਠੀਕ ਹੈ।
हाँ, मतलब इसको हम पाँच दे के सैम्पलिंग कर देंगे तो इसके ऊपर जितना पीस रखते जाएंगे ऑटोमेटिक बताते रहेंगे।
ਓਕੇ।
जैसे हाँ, जैसे हमने इसको पाँच पीस से सैम्पलिंग किया है, अब इसमें सेवनटीन पीस है, काउंट करेंगे तो सेवनटीन पीस ही होगा।
ਅੱਛਾ, ਪੀਸ ਕਾਊਂਟਿੰਗ ਕਰਦਾ, ਠੀਕ ਆ, ਠੀਕ ਆ, ਓਕੇ। ਠੀਕ ਆ। ਓਕੇ।
इसमें से अपने चार पीस अगर उठा लेंगे।
ਓਕੇ, ਠੀਕ ਹੈ। ਤੇ ਜਿਵੇਂ ਇਹ ਬਾਈ ਕਹਿੰਦਾ ਪੱਚੀ ਸੌ ਰੁਪਏ ਦਾ ਇਹ, ਤੇ ਬੰਬੇ ਤੋਂ ਨੇ ਇਹ। ਤੇ ਆ ਤੁਸੀਂ ਦੇਖ ਸਕਦੇ ਹੋ ਸਾਰਾ ਨਾ। ਤੇ ਬਾਕੀ ਇੱਧਰ ਹੋਰ ਵੀ ਪਏ ਨੇ ਜਿਵੇਂ ਹਨਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਜਲੰਧਰ ਤੇ ਇੱਥੇ ਲੱਗਿਆ ਹੋਇਆ ਐਕਸਪੋ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਪਹਿਲਾਂ ਆਪਾਂ ਇਹ ਐਕਸਪੋ ਦੀ ਇੱਕ ਵੀਡੀਓ ਅਪਲੋਡ ਕਰਤੇ, ਹੁਣ ਤੁਹਾਨੂੰ ਦਿਖਾਉਂਦੇ ਹਾਂ ਦੂਜਾ ਹਾਲ ਨੰਬਰ ਦੋ ਤੇ ਉਹਦਾ ਦੂਜਾ ਪਾਰਟ ਆਪਾਂ ਲੈ ਕੇ ਆਏ ਹਾਂ। ਤਾਂ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ, ਵੀਡੀਓ ਚੰਗੀ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਤੇ ਆਜੋ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਆਪਾਂ ਇਹ ਐਕਸਪੋ।
ਤੇ ਲਓ ਵੀ ਹੁਣ ਚੱਲਦੇ ਹਾਂ ਅੱਗੇ, ਤੇ ਅੱਗੇ ਦਿਖਾਉਂਦੇ ਹਾਂ ਤੁਹਾਨੂੰ ਹੋਰ। ਤੇ ਕਾਫੀ ਕੁਛ ਤੁਹਾਨੂੰ ਐਕਸਪੋ ਜਿਹੜਾ ਉਹ ਦੇਖਣ ਨੂੰ ਮਿਲ ਜੂ ਹਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਪੱਖੇ ਵਗੈਰਾ ਹੋ ਗਏ ਸਾਰੇ ਹਨਾ, ਜਿਵੇਂ ਆਹ ਕੂਲਰ ਵਗੈਰਾ ਹੋ ਗਏ। ਲਓ ਵੀ, ਤੇ ਯੂਨੀਵਰਸਲ ਦੇ ਨੇ ਸਾਰੇ ਇਹ ਹਨਾ। ਲਓ ਵੀ, ਤੇ ਆਹ ਤੁਹਾਨੂੰ ਵੇਟ ਵਾਲੇ ਕੰਡੇ ਹਨਾ। ਲਓ ਵੀ, ਆਹ ਕੰਡਾ ਮਿਲ ਜੂ ਤੁਹਾਨੂੰ, ਤੇ ਆਹ ਮਿਲ ਜੂਗਾ ਸਾਰਾ। ਤੇ ਇੱਧਰ ਆਹ ਵਜਨ ਵਾਲਾ ਹੋ ਗਿਆ ਜਿਵੇਂ। ਲਓ ਵੀ, ਇਸਕਾ ਕਿਆ ਪ੍ਰਾਈਸ ਹੈ?
मल्टीपल कैपेसिटी में आता है, वन टन, ये पाँच टन का है।
ਓਕੇ, ਇਹ ਕਿੰਨੇ ਕਾ, ਇਹ ਕਿੰਨੇ ਦਾ? ਪੰਜ ਟਨ ਦਾ। ਓਕੇ, ਲਓ ਵੀ, ਡਿਜੀਟਲ ਹੀ ਹੈ ਸਾਰਾ ਹੈ?
हाँ, डिजिटल।
Digital, okay. ਲਓ ਵੀ, ਡਿਜੀਟਲ ਆ ਇਹ। ਤੇ ਉਹ ਪਿਆ ਥੱਲੇ ਨਾ। ਤੇ ਬਾਕੀ ਹੋਰ ਵੀ ਪਏ ਨੇ ਇੱਧਰ ਹਨਾ, ਕਾਫੀ ਕੁਛ ਤੁਹਾਨੂੰ ਇਹਨਾਂ ਕੋਲ ਮਿਲ ਜੂਗਾ ਦੇਖਣ ਨੂੰ, ਜਿਵੇਂ ਜਿਵੇਂ ਆਹ ਪਏ ਨੇ।
ਦੋ ਕਿਲੋ ਵੀ ਚਾਰ।
ਲਓ ਵੀ, ਤੇ ਆਹ ਪ੍ਰਿੰਟਰ ਵਗੈਰਾ ਹੋ ਗਏ ਜਿਵੇਂ ਨਾ ਸਾਰੇ। ਤੇ ਆ ਜਾਓ, ਇਹ ਕਿੰਨੇ ਦਾ?
ये है ग्यारह हज़ार प्लस जी एस टी।
ਓਕੇ, ਲਓ,
ये पीस काउंटिंग है सर। ये पीस काउंटिंग।
ਓਕੇ। ਅੱਛਾ, ਪੀਸ ਕਾਊਂਟਿੰਗ ਆ ਗਿਆ ਹੈ, ਠੀਕ ਹੈ।
हाँ, मतलब इसको हम पाँच दे के सैम्पलिंग कर देंगे तो इसके ऊपर जितना पीस रखते जाएंगे ऑटोमेटिक बताते रहेंगे।
ਓਕੇ।
जैसे हाँ, जैसे हमने इसको पाँच पीस से सैम्पलिंग किया है, अब इसमें सेवनटीन पीस है, काउंट करेंगे तो सेवनटीन पीस ही होगा।
ਅੱਛਾ, ਪੀਸ ਕਾਊਂਟਿੰਗ ਕਰਦਾ, ਠੀਕ ਆ, ਠੀਕ ਆ, ਓਕੇ। ਠੀਕ ਆ। ਓਕੇ।
इसमें से अपने चार पीस अगर उठा लेंगे,
ਓਕੇ, ਠੀਕ ਹੈ।
ऑटो है थर्टीन आ गया।
ਓਕੇ
मतलब पीस काउंटिंग तो आपको ज़रूरत ही नहीं है, आप खाली वेट रखते जाइए, वो ऑटोमेटिक उसमें पीस बताता रहेगा।
ਓਕੇ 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 ਓਕੇ। ਲਓ ਵੀ, ਇਹ ਪੀਸ ਕਾਊਂਟਿੰਗ ਨਾਲ ਹੈ ਨਾ।
हाँ, इसका प्राइस है eighteen thousand plus G S T.
ਇਸਕਾ ਕਿਆ ਪ੍ਰਾਈਸ ਹੈ? Okay
ये भी मल्टीपल कैपेसिटी में आता है, one point five के से स्टार्ट करके up to six hundred K G तक है।
okay okay, ਠੀਕ ਹੈ। ਓਕੇ ਸਰ, thank you. ਲਓ ਵੀ, ਤੇ ਆ ਜਾਓ ਅੱਗੇ ਚੱਲਦੇ ਹਾਂ, ਤੇ ਅੱਗੇ ਦਿਖਾਉਂਦੇ ਹਾਂ ਹੋਰ ਤੁਹਾਨੂੰ। ਤੇ ਕਾਫੀ ਵੱਡਾ ਇਹ ਐਕਸਪੋ ਆ ਜੇ ਆਪਾਂ ਗੱਲ ਕਰੀਏ, ਤੇ ਇੰਡਸਟਰੀ ਰਿਲੇਟਡ, ਟੂਲ ਰਿਲੇਟਡ ਤੁਹਾਨੂੰ ਇੱਥੇ ਬਹੁਤ ਕੁਝ ਮਿਲ ਜੂ। ਤੇ ਅੱਗੇ ਦਿਖਾਉਂਦੇ ਹਾਂ ਹੋਰ ਤੁਹਾਨੂੰ ਹਨਾ। ਤੇ ਜਿਵੇਂ ਉਹ ਇਲੈਕਟ੍ਰੋਨਿਕ ਸਮਾਨ ਹੋ ਗਿਆ ਕੁਛ, ਤੁਹਾਨੂੰ ਉਹ ਮਿਲ ਜੂਗਾ।
ਲਓ ਵੀ, ਆਹ ਤੁਹਾਨੂੰ ਇਲੈਕਟ੍ਰੋਨਿਕ ਸਾਰਾ ਜਿਹੜੀ ਹੈ ਨਾ ਉਹ ਮਿਲ ਜੂ, ਜਿਵੇਂ ਆਹ ਦੇਖ ਸਕਦੇ ਹੋ। ਲਓ,
ਆਹ ਤੁਹਾਨੂੰ ਸਾਰਾ ਮਿਲ ਜੂ ਨਾ, ਜਿਵੇਂ ਆਹ ਟ੍ਰਿਮਰ ਹੋ ਗਏ, ਆਹ ਲਾਈਟਿੰਗ ਹੋ ਗਈ, ਆਹ ਸੋਲਰ ਲਾਈਟ ਹੋ ਗਈ ਹੈ ਨਾ। ਐਵੇਂ ਦਾ ਤੁਹਾਨੂੰ ਬਹੁਤ ਕੁਛ ਜਿਹੜਾ ਉਹ ਦੇਖਣ ਨੂੰ ਮਿਲ ਜੂ। ਲਓ ਜੀ, ਤੇ ਬਾਕੀ ਉੱਧਰ ਵੀ ਤੁਸੀਂ ਦੇਖ ਸਕਦੇ ਹੋ ਨਾ, ਤੇ ਬਾਕੀ।
ਇੱਧਰ ਵੀ ਕਾਫੀ ਕੁਛ ਤੁਹਾਨੂੰ ਮਿਲ ਜੂ। ਲਓ ਜੀ, ਤੇ ਇੱਧਰ ਵੀ ਤੁਹਾਨੂੰ ਕੰਡੇ ਵਗੈਰਾ ਮਿਲ ਜਾਣਗੇ, ਜਿਵੇਂ ਆਹ ਪਏ ਨੇ ਹਨਾ ਸਾਰੇ। ਲਓ ਜੀ, ਤੇ ਐਵੇਂ ਦਾ ਕੁਛ ਇਹ ਸਾਰਾ ਐਕਸਪੋ ਤੀ। ਤੇ ਆ ਬੈਕ ਮਸਾਜਰ ਆ ਗਿਆ ਹਨਾ। ਲਓ ਜੀ, ਆਜੋ ਅੱਗੇ ਚੱਲਦੇ ਹਾਂ, ਅੱਗੇ ਦਿਖਾਉਂਦੇ ਹਾਂ ਤੁਹਾਨੂੰ ਹੋਰ। ਤੇ ਇੱਧਰੋਂ ਆਪਾਂ ਤੁਹਾਨੂੰ ਦਿਖਾਤਾ ਸੀ ਹਨਾ, ਹੁਣ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਪਰਲੀ ਸਾਈਡ ਤੋਂ। ਤੇ ਇੱਧਰ ਜਿਵੇਂ ਫੂਡ ਹੋ ਗਿਆ ਸਾਰਾ, ਤੁਹਾਨੂੰ ਫੂਡ ਦਿਖਾਤਾ ਆਪਾਂ ਨੇ ਹਨਾ। ਲਓ ਜੀ, ਤੇ ਆਹ ਆ ਗਿਆ ਇੱਧਰ ਪੱਖੇ ਹਿਲ ਟਾਊਨ ਦੇ, ਕੂਲਰ ਆ ਗਏ। ਲਓ ਵੀ, ਛੋਟਾ ਵੀ ਆ ਗਿਆ, ਜਿਵੇਂ ਛੋਟਾ ਤੁਸੀਂ ਲੈਣਾ ਨਾ ਛੋਟਾ ਵੀ ਲੈ ਸਕਦੇ ਹੋ। ਤੇ ਕਾਫੀ ਹਵਾ ਚੱਲ ਰਿਹਾ ਹੈ। ਜਿਵੇਂ ਆਹ ਆ ਗਿਆ, ਇਸਕਾ ਕਿਆ ਪ੍ਰਾਈਸ ਹੈ ਭਈਆ? ਤੇ ਜਿਵੇਂ ਇਹ ਬਾਈ ਕਹਿੰਦਾ ਪੱਚੀ ਸੌ ਰੁਪਏ ਦਾ ਇਹ, ਤੇ ਬੰਬੇ ਤੋਂ ਨੇ ਇਹ। ਤੇ ਆਹ ਤੁਸੀਂ ਦੇਖ ਸਕਦੇ ਹੋ ਸਾਰਾ ਨਾ। ਤੇ ਬਾਕੀ ਇੱਧਰ ਹੋਰ ਵੀ ਪਏ ਨੇ ਜਿਵੇਂ ਹਨਾ। ਲਓ ਜੀ, ਤੇ ਬਾਕੀ ਆਜੋ ਅੱਗੇ ਚੱਲਦੇ ਹਾਂ। ਤੇ ਬਾਕੀ ਆਹ ਤੁਹਾਨੂੰ ਤੁਹਾਡੇ ਬੈਕ ਰੈਸਟ ਵਾਲੇ ਹੋ ਗਏ ਹਨਾ, ਜਿਵੇਂ ਆਹ ਸਾਰੀਆਂ। ਲਓ ਵੀ, ਇਹ ਕੁਰਸੀ ਰੱਖ ਕੇ ਆਏ ਤੁਹਾਨੂੰ ਨਾ ਰਿਲੈਕਸ ਹੋ ਜੂਗੇ ਮੇਰੇ ਨਾਲ। ਲਓ, ਇਸਕਾ ਕਿਆ ਪ੍ਰਾਈਸ ਹੈ?
इसका छः हज़ार पाँच सौ, डिस्काउंट के बाद पाँच हज़ार पाँच सौ।
अच्छा, पाँच हज़ार पाँच सौ। इसका कम होगा ना?
इसका साढ़े तीन।
ਸਾਢੇ ਤਿੰਨ ਹਜ਼ਾਰ। ਜਿਵੇਂ ਆਹ ਦੇਖੋ, ਆਹ ਚੱਲਦਾ ਨਾ ਉਰੇ, ਤੁਹਾਨੂੰ ਦਿਖਦਾ ਹੋਊਗਾ। ਤੇ ਇਹ ਢੂਹੀ ਵਾਸਤੇ ਹੁੰਦਾ ਇਹ, ਤੁਸੀਂ ਇਹ ਚੇਅਰ 'ਤੇ ਬੈਠ ਕੇ ਇਹਨੂੰ ਲਾ ਕੇ ਕਰ ਸਕਦੇ ਹੋ। ਤੇ ਆਜੋ ਅੱਗੇ ਚੱਲਦੇ ਹਾਂ ਹੋਰ। ਤੇ ਅੱਗੇ ਤੁਹਾਨੂੰ ਇੰਡਸਟਰੀ ਤੇ ਬਹੁਤ ਸਾਰੀਆਂ ਮਸ਼ੀਨਾਂ ਜਿਹੜੀਆਂ ਉਹ ਦੇਖਣ ਨੂੰ ਮਿਲ ਜਾਣਗੀਆਂ ਸਾਰੀਆਂ ਨਾ। ਤੇ ਸਾਰਾ ਇੰਡਸਟਰੀ ਰਿਲੇਟਡ ਇਹ ਐਕਸਪੋ ਆ। ਤੇ ਬਾਕੀ ਆਹ ਦੇਖੋ ਇੱਧਰ। ਲਓ ਜੀ, ਤੇ ਐਵੇਂ ਦਾ ਕੁਝ ਐਕਸਪੋ ਤੁਹਾਨੂੰ ਆਪਾਂ ਦਿਖਾਇਆ ਸਾਰਾ ਅੱਜ ਜਿਹੜਾ ਤੁਹਾਨੂੰ। ਤੇ ਚੱਲਦੇ ਹਾਂ। ਤੇ ਆਹ ਇੱਧਰ ਮਸ਼ੀਨਾਂ ਵਗੈਰਾ ਹੋ ਗਈਆਂ ਜਿਵੇਂ, ਤੇ ਉੱਧਰ ਵੀ ਹੈਗਾ, ਉੱਧਰ ਵੀ ਚੱਲਦੇ ਹਾਂ ਆਪਾਂ। ਤੇ ਮੈਨੂੰ ਲੱਗਦਾ ਇਹਦੇ ਵੀ ਦੋ ਤਿੰਨ ਹਾਲ ਹੋਣਗੇ। ਲਓ ਜੀ, ਤੇ ਆਹ ਦੇਖੋ ਸਾਰਾ ਇੱਧਰ ਨਾ। ਲਓ ਜੀ, ਤੇ ਆਹ ਤੁਹਾਨੂੰ ਸਾਰਾ ਨਾ ਨਟ ਵਗੈਰਾ ਇੱਦਾਂ ਮਿਲ ਜਾਣਗੇ ਸਾਰੇ। ਲਓ ਜੀ, ਤੇ ਆਜੋ ਚੱਲਦੇ ਹਾਂ ਅੱਗੇ, ਤੇ ਅੱਗੇ ਦਿਖਾਉਂਦੇ ਹਾਂ ਤੁਹਾਨੂੰ ਹੋਰ। ਬਾਕੀ ਆਹ ਆ ਗਈ ਮਸ਼ੀਨ ਹੈ ਨਾ। ਲਓ ਜੀ, ਤੇ ਹੁਣ ਚੱਲਦੇ ਹਾਂ ਆਪਾਂ ਅਗਲੇ ਹਾਲ 'ਚ। ਇਹ ਹਾਲ ਤੇ ਇਹ, ਹੁਣ ਆਪਾਂ ਚੱਲਾਂਗੇ ਹਾਲ ਬੀ 'ਚ। ਲਓ ਜੀ, ਪਿਛਲੀ ਵੀਡੀਓ 'ਚ ਤੁਹਾਨੂੰ ਆਪਾਂ ਹਾਲ ਨੰਬਰ ਏ ਦਿਖਾਇਆ, ਤੇ ਹੁਣ ਚੱਲਦੇ ਹਾਂ ਆਪਾਂ ਹਾਲ ਨੰਬਰ ਬੀ 'ਚ। ਜਿਵੇਂ ਹਾਲ ਨੰਬਰ ਬੀ ਆ ਤੇ ਸਾਹਮਣੇ ਹਾਲ ਨੰਬਰ ਬੀ ਆ, ਚੱਲਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਹਾਲ ਨੰਬਰ ਆਪਾਂ ਬੀ।
ਤੇ ਆਜੋ ਜੀ, ਚੱਲਦੇ ਹਾਂ ਅੱਗੇ ਤੇ ਅੱਗੇ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਇਹ ਐਕਸਪੋ। ਤੇ ਹੁਣ ਆਪਾਂ ਫਿਰ ਰਹੇ ਹਾਂ ਹਾਲ ਨੰਬਰ ਦੋ ਦੇ ਵਿੱਚ, ਤੇ ਇਹ ਆ ਸਾਰਾ ਹਾਲ ਨੰਬਰ ਦੋ। ਤੇ ਇਹ ਬਾਈ ਹੁਣੀ ਬਣਾਉਂਦੇ ਆ ਐਵੇਂ, ਲਓ ਵੀ, ਗਾਡਰਾਂ ਤੇ ਘਰ। ਲਓ ਵੀ, ਆਹ ਦੇਖੋ ਸਾਰਾ ਨਾ, ਇਹ ਸਾਰਾ, ਲਓ ਵੀ, ਐਵੇਂ ਦੇ ਸਾਰੇ ਪਏ ਨੇ ਗਾਡਰ ਤੇ ਇਹਦੇ ਉੱਪਰ ਬਣੂਗਾ ਇਹ ਘਰ। ਲਓ ਵੀ, ਆਹ ਦੇਖੋ ਨਾ, ਲਓ ਵੀ, ਤੇ ਆਹ ਟੀਨ ਪਈ ਆ ਹਨਾ। ਲਓ ਵੀ, ਤੇ ਆਜੋ ਅੱਗੇ ਚੱਲਦੇ ਹਾਂ, ਅੱਗੇ ਦਿਖਾਉਂਦੇ ਹਾਂ ਹੋਰ ਤੁਹਾਨੂੰ।
ਐਫ ਟੀ ਵਾਲਿਆਂ ਨੂੰ ਕਹਿੰਦੇ ਫਾਈਵ ਕੇ ਜੀ ਦਾ ਸਾਡਾ।
ਓਕੇ, ये फिक्स ही है इसके साथ?
ਨਹੀਂ ਨਹੀਂ, ਅਲੱਗ ਹੈ।
ਅਲੱਗ, ਓਕੇ ਓਕੇ। ਲਓ ਵੀ, ਅਲੱਗ ਹੋ ਜਾਂਦਾ ਇਹ। ਤੇ ਆ ਦੇਖੋ, ਤੇ ਆਜੋ ਅੱਗੇ ਚੱਲਦੇ ਹਾਂ। ਤੇ ਇਹਦੀ ਹਾਲ ਨੰਬਰ ਦੋ, ਹੁਣ ਆਪਾਂ ਚੱਲਦੇ ਹਾਂ ਅੱਗੇ ਤੇ ਤੁਹਾਨੂੰ ਦਿਖਾਉਂਦੇ ਹਾਂ। ਤੇ ਹਾਲ ਨੰਬਰ ਤੁਹਾਨੂੰ ਆਪਾਂ ਦੋ ਦਿਖਾਤਾ। ਤੇ ਜਲੰਧਰ ਇਹ ਐਕਸਪੋ ਲੱਗਿਆ ਹੋਇਆ, ਤੁਸੀਂ ਆ ਕੇ ਦੇਖ ਸਕਦੇ ਹੋ। ਤੇ ਆਪਾਂ ਤੁਹਾਨੂੰ ਤਕਰੀਬਨ ਸਾਰਾ ਇਹ ਐਕਸਪੋ ਜਿਹੜਾ ਦਿਖਾਤਾ। ਤੇ ਹੁਣ ਚੱਲਦੇ ਹਾਂ ਆਪਾਂ ਅੱਗੇ। ਲਓ ਵੀ, ਤੇ ਆਹ ਤੁਹਾਨੂੰ ਸਾਰੇ ਆਪਾਂ ਟੂਲ ਵਗੈਰਾ ਸਾਰੇ ਦਿਖਾਤੇ ਹਨਾ, ਤੇ ਤੁਸੀਂ ਆਹ ਦੇਖ ਸਕਦੇ ਹੋ ਸਾਰੇ ਇੱਧਰ। ਲਓ ਵੀ, ਲਓ ਵੀ, ਤੇ ਆਹ ਵੀ ਤੁਹਾਨੂੰ ਆਪਾਂ ਟੂਲ ਦਿਖਾਤੇ ਸਾਰੇ। ਲਓ ਵੀ, ਤੇ ਐਵੇਂ ਦਾ ਕੁਝ ਸਾਰਾ ਐਕਸਪੋ ਦੀ ਜਿਹੜਾ ਤੁਹਾਨੂੰ ਆਪਾਂ ਦਿਖਾਇਆ ਸ਼ਹਿਰ ਜਲੰਧਰ ਦੇ ਵਿੱਚ। ਤੇ ਆਹ ਗ੍ਰਾਈਂਡਰ ਵਗੈਰਾ ਪਏ ਨੇ ਸਾਰੇ ਉੱਧਰ ਹਨਾ, ਇਹ ਵੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਬਾਹਰ। ਲਓ ਜੀ, ਹੁਣ ਆਪਾਂ ਆ ਗਏ ਬਾਹਰ ਜੀ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਜਲੰਧਰ ਦਾ ਐਕਸਪੋ ਦਿਖਾਇਆ ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ।
ਲਓ ਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਜਲੰਧਰ ਦਾ ਸਾਰਾ ਐਕਸਪੋ ਦਿਖਾਇਆ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੇ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ।
ਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੇ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ।
ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।
ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ।